ਤੁਸੀਂ ਜੁੜ ਚੁੱਕੇ ਹੋ jagbani ਟੀਵੀ ਦੇ ਨਾਲ ਅਤੇ ਮੈਂ ਹਾਂ ਕੁਲਵਿੰਦਰ ਮਾਹੀ। ਅੱਜ ਅਸੀਂ ਖੜੇ ਹਾਂ ਸ਼੍ਰੀ ਮਹਾਲਕਸ਼ਮੀ ਮੰਦਿਰ ਦੇ ਵਿੱਚ, ਜਿੱਥੇ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਹੁਣਾਂ ਦੀ 43ਵੀਂ ਬਰਸੀ ਨੂੰ ਸਮਰਪਿਤ ਖੂਨਦਾਨ ਕੈਂਪ ਦਾ ਆਯੋਜਨ ਕਰਵਾਇਆ ਗਿਆ ਔਰ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਲੋਕ ਖੂਨਦਾਨ ਕਰਨ ਲਈ ਪਹੁੰਚੇ ਨੇ। ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਖਿਰ ਕਿਵੇਂ ਲੋਕਾਂ ਦੇ ਵੱਲੋਂ ਖੂਨਦਾਨ ਕਰਵਾਇਆ ਜਾ ਰਿਹਾ ਔਰ ਹੋਰ ਲੋਕਾਂ ਨੂੰ ਵੀ ਪ੍ਰੇਰਿਤ ਕੀਤਾ ਜਾ ਰਿਹਾ, ਕਿਉਂਕਿ ਹਰ ਸਾਲ ਪੰਜਾਬ ਕੇਸਰੀ ਗਰੁੱਪ ਦੇ ਵੱਲੋਂ ਲਾਲਾ ਜਗਤ ਨਰਾਇਣ ਹੁਣਾਂ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਦਾ ਆਯੋਜਨ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਮੂਲੀਅਤ ਕਰਦੇ ਨੇ ਔਰ ਨਾਲ ਹੀ ਹੋਰ ਲੋਕਾਂ ਨੂੰ ਵੀ ਸੰਦੇਸ਼ ਦਿੰਦੇ ਨੇ ਕਿ ਆਖਿਰ ਖੂਨਦਾਨ ਕਰਵਾਉਣਾ ਕਿਉਂ ਜ਼ਰੂਰੀ ਹੈ, ਕਿਉਂਕਿ ਜੇਕਰ ਗੱਲ ਕਰੀਏ ਤਾਂ ਖੂਨਦਾਨ ਨੂੰ ਮਹਾਦਾਨ ਵੀ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਮਿਲਵਾਉਂਦੇ ਹਾਂ ਉਹਨਾਂ ਲੋਕਾਂ ਦੇ ਨਾਲ ਅਤੇ ਜਾਣਦੇ ਹਾਂ ਕਿ ਕਿਵੇਂ ਇਸ ਪੂਰੇ ਕੈਂਪ ਦਾ ਆਯੋਜਨ ਕਰਵਾਇਆ ਗਿਆ ਔਰ ਕਿਵੇਂ ਲੋਕਾਂ ਦੇ ਵੱਲੋਂ ਪੂਰੇ ਉਤਸ਼ਾਹ ਦੇ ਨਾਲ ਅੱਜ ਇੱਥੇ ਖੂਨਦਾਨ ਕਰਵਾਇਆ ਜਾ ਰਿਹਾ ਹੈ। ਸਾਡੇ ਨਾਲ ਇਸ ਸਮੇਂ ਜੁੜ ਚੁੱਕੇ ਨੇ ਇਸਤਰੀ ਸਤਸੰਗ ਸਭਾ ਸ਼੍ਰੀ ਮਹਾਲਕਸ਼ਮੀ ਮੰਦਿਰ ਦੇ ਪ੍ਰਧਾਨ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਇਹ ਪੂਰਾ ਆਯੋਜਨ ਕਰਵਾਇਆ ਗਿਆ। ਜੀ ਮੈਮ, ਤੁਹਾਡੇ ਵੱਲੋਂ ਅੱਜ ਇਹ ਪੂਰਾ ਆਯੋਜਨ ਕਰਵਾਇਆ ਗਿਆ, ਹੁੰਗਾਰਾ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲ ਰਿਹਾ?
ਹੁੰਗਾਰਾ ਤੇ ਬਹੁਤ ਹੀ ਅੱਛਾ ਮਿਲ ਰਿਹਾ ਹੈ, ਕਿਉਂਕਿ ਇਹ ਸਾਰਾ ਹੀ ਜਿਹੜਾ ਸਹਿਯੋਗ ਚੱਲ ਰਿਹਾ ਹੈ, ਇਹ ਸਾਡੇ ਅਭਿਜੈ ਚੋਪੜਾ ਜੀ ਸਰ ਵੱਲੋਂ ਚੱਲ ਰਿਹਾ ਤੇ ਉਹਨਾਂ ਨੇ ਉਹ ਜਿਹੜਾ ਵੀ ਕੋਈ ਕੰਮ ਕਹਿੰਦੇ ਆ, ਤੇ ਇਹ ਜਿਹੜਾ ਕੰਮ ਹੈ, ਇਹ ਸਾਡੇ ਨਾਲ ਹੀ ਵੱਡਾ ਕੰਮ ਹੈ, ਪ੍ਰੋਜੈਕਟ ਮਾਨਵਤਾ ਦੀ ਸੇਵਾ ਕਰਨਾ। ਕਿਉਂਕਿ ਅੱਜ ਜਿਹੜੇ ਬਲੱਡ ਗਰੁੱਪ ਕੈਂਪ ਲੱਗਿਆ, ਮੈਂ ਤਾਂ ਕਹਿੰਦੀ ਹਾਂ ਕਿ ਹਰ ਜਗ੍ਹਾ ਤੇ ਕੀ ਇੰਡੀਆ 'ਚ ਹੀ ਲੱਗਣੇ ਚਾਹੀਦੇ ਆ। ਔਰ ਇਹ ਜਿਹੜਾ ਅਸੀਂ ਬਲੱਡ ਦਿੰਦੇ ਹਾਂ, ਇਹ ਤੇ ਬਹੁਤ ਹੀ ਇੱਕ ਜ਼ਰੂਰਤਮੰਦ ਬੱਚਿਆਂ ਵਾਸਤੇ ਕੰਮ ਆਉਂਦਾ ਕਿ ਜਿਹੜੇ ਜੀ ਇੱਕਦਮ ਜਿੱਦਾਂ ਐਕਸੀਡੈਂਟ ਹੋ ਜਾਂਦੇ ਆ, ਐਕਸੀਡੈਂਟ ਤੇ ਕਿੰਨਾ ਖੂਨ ਚਲਾ ਜਾਂਦਾ। ਤੇ ਅਸੀਂ ਤਾਂ ਇਹੀ ਸ਼ਿਕਸ਼ਾ ਦਾਂਗੇ ਸਾਰੇ ਸਮਾਜ ਨੂੰ ਕਿ ਜਿਹੜਾ ਵੀ ਨਿਰੋਗ ਇਨਸਾਨ ਹੈ, ਉਹ ਬਲੱਡ ਦਏ, ਔਰ ਇਹ ਤੁਹਾਡਾ ਦਿੱਤਾ ਹੋਇਆ ਬਲੱਡ ਕਦੀ ਵੀ ਵਿਅਰਥ ਨਹੀਂ ਜਾਣਾ, ਕਿਉਂਕਿ ਇਹ ਕਿਸੇ ਨਾ ਕਿਸੇ ਦੇ ਕੰਮ ਵਿੱਚ ਆਉਣਾ ਹੀ ਆਉਣਾ।
ਬਿਲਕੁਲ, ਤੇ ਕਈ ਵਾਰ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੇ ਭਰਮ ਭੁਲੇਖੇ ਵੀ ਹੁੰਦੇ ਆ ਕਿ ਅਸੀਂ ਬਲੱਡ ਡੋਨੇਟ ਕਰਾਂਗੇ ਤਾਂ ਸ਼ਾਇਦ ਸਾਡੇ ਦੇ ਵਿੱਚ ਕਿਸੇ ਤਰ੍ਹਾਂ ਦੀ ਕਮਜ਼ੋਰੀ ਆ ਜਾਵੇਗੀ। ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਉਹ ਲੋਕਾਂ ਨੂੰ ਸੰਦੇਸ਼ ਇਹੀ ਦੇਣਾ ਚਾਹੁੰਦੀ ਹਾਂ ਕਿ ਬਲੱਡ ਦੇਣਾ ਕਦੀ ਵੀ ਸਾਡੇ ਸਰੀਰ ਵਿੱਚ ਕਮੀ ਨਹੀਂ ਆਉਂਦੀ। ਜਿਹੜਾ ਅਸੀਂ ਬਲੱਡ ਅੱਜ ਦੇ ਰਹੇ ਹਾਂ, ਇਹ ਅੱਧੇ ਘੰਟੇ ਘੰਟੇ ਦੇ ਵਿੱਚ ਫਿਰ ਪੂਰਾ ਹੋ ਜਾਂਦਾ ਹੈ, ਕਿਉਂਕਿ ਇਹ ਸਾਡਾ ਸਰਕੂਲੇਸ਼ਨ ਘੁੰਮਦਾ ਰਹਿੰਦਾ ਤੇ ਬਲੱਡ ਵਿੱਚ ਕਦੀ ਵੀ ਕਮੀ ਨਹੀਂ ਆਏਗੀ। ਇਹ ਸਾਰੇ ਸਮਾਜ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਵੀ ਦੇਣ ਨੂੰ ਬਲੱਡ ਡਰਦੇ ਆ, ਬਲੱਡ ਦੇਣਾ ਚਾਹੀਦਾ। ਇੱਕ ਤੇ ਸਾਡੀ ਬੋਡੀ 'ਚ ਜਿਹੜਾ ਨਵਾਂ ਬਲੱਡ ਹੋਰ ਬਣੇਗਾ, ਉਹ ਹੋਰ ਅੱਛਾ ਕੰਮ ਕਰੇਗਾ, ਤੇ ਜਿੰਨਾ ਵੀ ਸਾਡੇ ਕੋਲ ਫਾਲਤੂ ਖੂਨ ਸਰੀਰ ਦੇ ਵਿੱਚ ਹੁੰਦਾ, ਉਹਨੂੰ ਕੱਢਣਾ ਚਾਹੀਦਾ। ਕਈ ਵਾਰੀ 12 ਗ੍ਰਾਮ ਵਾਲੇ, 10 ਗ੍ਰਾਮ ਵਾਲੇ ਵੀ, 12 ਗ੍ਰਾਮ ਵਾਲੇ ਤੇ ਲੈ ਲੈਂਦੇ ਆ, 10 ਗ੍ਰਾਮ ਵਾਲਿਆਂ ਨੂੰ ਮਨਾ ਕਰ ਦਿੰਦੇ, ਲੇਕਿਨ ਕਈ ਦਾਨੀ ਐਸੇ ਮੈਂ ਇੱਥੇ ਦੇਖ ਰਹੀ ਹਾਂ ਕਿ ਨਹੀਂ, ਅਸੀਂ ਦੇਣਾ ਹੀ ਦੇਣਾ। ਤੇ ਬੜੇ ਇੱਥੇ ਜਿਹੜੇ ਆਏ ਆ ਨੌਜਵਾਨ ਬੱਚੇ ਇਸ ਲਾਈਨ ਵਿੱਚ ਲੱਗੇ ਦੇ ਆ ਤੇ ਬੜਾ ਅੱਛਾ ਲੱਗ ਰਿਹਾ। ਔਰ ਅਸੀਂ ਅੱਗੋਂ ਵਾਸਤੇ ਵੀ ਕੋਈ ਨਵਾਂ ਪ੍ਰੋਜੈਕਟ ਵੀ ਸ਼ੁਰੂ ਕਰਵਾਵਾਂਗੇ ਕਿ ਅੰਗਦਾਨ ਕਰਨਾ ਵੀ ਚਾਹੀਦਾ।
ਅੰਗਦਾਨ ਹੈ ਜਿਹੜਾ ਕਿ ਸਾਡੀ ਬੋਡੀ ਨੇ ਤੇ ਜਲ ਕੇ ਰਾਖ ਹੋ ਜਾਣਾ, ਲੇਕਿਨ ਅਸੀਂ ਕਹਿੰਦੇ ਹਾਂ ਜਿਹੜੇ ਸਾਡੇ ਅੰਗ ਹੈ, ਕਿਸੇ ਗਰੀਬ ਦੇ, ਕਿਤੇ ਜ਼ਰੂਰਤਮੰਦ ਦੇ ਲੱਗਣੇ ਚਾਹੀਦੇ ਆ, ਤਾਂ ਕਿ ਸਾਡੀ ਵੀ ਯਾਦ ਬਣੀ ਰਹੇ ਕਿ ਸਾਡਾ ਕੋਈ ਅੰਗ ਕਿਸੇ ਦੇ ਕੰਮ ਆਇਆ। ਤੇ ਇਹ ਜ਼ਰੂਰ ਪ੍ਰੋਜੈਕਟ ਇੱਕ ਨਵਾਂ ਹੋਰ ਸ਼ੁਰੂ ਕਰਵਾਓ।
ਉਮਰ ਦਾ ਵੀ ਕੋਈ ਇਸ ਦੇ ਵਿੱਚ ਹੁੰਦਾ ਹੈ ਕਿ ਛੋਟੀ ਉਮਰ ਦੇ ਜਿਹੜੇ ਲੋਕ ਹੈ, ਨੌਜਵਾਨ ਨੇ, ਉਹ ਖੂਨਦਾਨ ਕਰ ਸਕਦੇ ਨੇ ਜਾਂ ਫਿਰ ਵੱਡੀ ਉਮਰ ਦੇ ਲੋਕ ਵੀ ਉਹ ਵੀ ਖੂਨਦਾਨ ਕਰ ਸਕਦੇ ਨੇ?
ਜਿਹੜੇ ਤੁਸੀਂ ਕੁਐਸਚਨ ਕੀਤਾ, ਵੱਡੀ ਉਮਰ ਦੇ ਲੋਕ 60 ਸਾਲ ਤੱਕ, ਉਸ ਤੋਂ ਅੱਗੇ ਨਹੀਂ ਹੋ ਸਕਦਾ। ਮੇਰੀ ਅੱਜ ਉਮਰ 63 ਸਾਲ ਦੀ ਹੋ ਗਈ ਹੈ। ਮੈਂ ਬਲੱਡ ਹੀ ਦੇਣਾ ਸੀ, ਉਹ ਕਹਿੰਦੇ ਕਿ ਤੁਹਾਡੀ ਉਮਰ ਜ਼ਿਆਦਾ ਹੋ ਗਈ ਹੈ, ਤੁਹਾਡਾ ਅਸੀਂ ਲੈ ਨਹੀਂ ਸਕਦੇ। 60 ਸਾਲ ਤੱਕ ਜਿੰਨੇ ਵੀ ਹੈ, ਚਾਹੇ ਉਹ ਛੋਟੇ ਹੈ ਚਾਹੇ ਵੱਡੇ ਹੈ, ਉਹ ਸਾਰਾ ਹੀ ਬਲੱਡ, ਸਾਰੇ ਬਲੱਡ ਦੇ ਸਕਦੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਸਾਡੇ ਨਾਲ ਇਸ ਸਮੇਂ ਕੁਝ ਨੌਜਵਾਨ ਮੁੰਡੇ ਮੌਜੂਦ ਨੇ ਔਰ ਨਾਲ ਹੀ ਇੱਕ ਪੂਰਾ ਗਰੁੱਪ ਮੌਜੂਦ ਹੈ ਜਿਨ੍ਹਾਂ ਦੇ ਵੱਲੋਂ ਅੱਜ ਬਲੱਡ ਡੋਨੇਟ ਕੀਤਾ ਗਿਆ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਕਿੰਨਵੀਂ ਵਾਰੀ ਬਲੱਡ ਡੋਨੇਟ ਕੀਤਾ ਗਿਆ ਔਰ ਕਿਸ ਤਰ੍ਹਾਂ ਦਾ ਉਹਨਾਂ ਨੂੰ ਮਹਿਸੂਸ ਹੋ ਰਿਹਾ ਹੈ। ਜੀ ਸਰ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕਿਸ਼ਨ ਲਾਲ ਸ਼ਰਮਾ, ਮੈਂ ਪ੍ਰੈਜ਼ੀਡੈਂਟ ਹਾਂ ਪੰਡਿਤ ਦੀਨਦਿਆਲ ਉਪਾਧਿਆਇ ਸਮ੍ਰਿਤੀ ਮੰਚ ਪੰਜਾਬ ਪ੍ਰਾਂਤ ਦਾ। ਮੈਂ ਲਗਭਗ 10 ਵਾਰ ਬਲੱਡ ਡੋਨੇਟ ਕਰ ਚੁੱਕਾ। ਪਿਛਲੇ ਸਾਲ ਵੀ ਲਾਲਾ ਜੀ ਦੀ ਪੁੰਨਿਆ ਤਿਥੀ ਦੇ ਉੱਤੇ ਵੀ ਕੀਤਾ ਸੀ। ਔਰ ਅੱਜ ਦੇ ਦਿਹਾੜੇ ਤੇ ਮੈਂ ਗੱਲ ਕਹਿਣਾ ਚਾਹੁੰਦਾ ਕਿ ਇਹ ਪੰਜਾਬ ਕੇਸਰੀ ਜਿਹੜਾ ਪਰਿਵਾਰ ਹੈ, ਅਗਰ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਭਾਈਚਾਰਾ, ਖੁਸ਼ਹਾਲੀ ਆਈ ਹੈ ਤੇ ਲਾਲਾ ਜੀ ਦੀ ਸ਼ਹਾਦਤ, ਰਮੇਸ਼ ਜੀ ਦੀ ਸ਼ਹਾਦਤ, ਇਹ ਪਰਿਵਾਰ ਰਾਸ਼ਟਰ ਨੂੰ ਸਮਰਪਿਤ ਪਰਿਵਾਰ ਹੈ। ਔਰ ਅੱਜ ਸਾਨੂੰ ਸਾਰਿਆਂ ਨੂੰ ਸੰਕਲਪ ਲੈਣਾ ਚਾਹੀਦਾ, ਜਿਸ ਤਰ੍ਹਾਂ ਪੰਜਾਬ ਕੇਸਰੀ ਗਰੁੱਪ ਸਾਰਾ ਪਰਿਵਾਰ ਲਾਲਾ ਜੀ ਦੇ ਪਦਚਿੰਨ੍ਹਾਂ ਤੇ ਚੱਲ ਕੇ, ਆਦਰਨੀय ਬਾਬੂ ਵਿਜੇ ਚੋਪੜਾ ਜੀ, ਮੇਰੇ ਭਾਈ ਅਵਿਨਾਸ਼ ਚੋਪੜਾ ਜੀ, ਅਵਿਜੇ ਚੋਪੜਾ ਜੀ, ਜਿਹੜੀ ਸਮਾਜ ਦੀ ਸੇਵਾ ਕਰ ਰਹੇ ਹੈ, ਕੋਈ ਨਹੀਂ ਕਰ ਰਿਹਾ। ਇਹਨਾਂ ਨੇ ਕੁਝ ਲੈਣਾ ਦੇਣਾ ਨਹੀਂ ਹੈ। ਹਰ ਵਿਅਕਤੀ ਸਮਾਜ ਦੀ ਸੇਵਾ ਤਾਂ ਕਰਦਾ ਹੈ, ਉਹਨੂੰ ਕੁਝ ਪ੍ਰਾਪਤ ਹੋਵੇ ਤਾਂ ਕਰਦਾ ਹੈ। ਔਰ ਐਸੇ ਕੰਮ ਆਯੋਜਨ ਕਰਨੇ, ਖੂਨਦਾਨ ਕੈਂਪ, ਰਾਸ਼ਨ ਵਿਤਰਨ ਔਰ ਹੋਰ ਵੀ ਸਮਾਜਿਕ ਕੰਮ, ਵਿਜੇ ਚੋਪੜਾ ਜੀ ਕੋਲੋਂ ਪ੍ਰੇਰਨਾ ਲੈ ਕੇ ਅੱਜ ਹਜ਼ਾਰਾਂ ਸੰਸਥਾਵਾਂ ਪੰਜਾਬ, ਹਿਮਾਚਲ, ਹਰਿਆਣਾ, ਦਿੱਲੀ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹ ਸਾਰੀ ਪ੍ਰੇਰਨਾ ਉਹਨਾਂ ਨੂੰ, ਇਸ ਪਰਿਵਾਰ ਨੂੰ ਲਾਲਾ ਜਗਤ ਨਾਰਾਇਣ ਜੀ ਕੋਲੋਂ ਮਿਲੀ ਹੈ। ਅੱਜ ਦੇ ਪੁੰਨਿਆ ਤਿਥੀ ਦੇ ਉੱਤੇ ਮੈਂ ਇਹੀ ਪੰਜਾਬ ਵਾਸੀਆਂ ਨੂੰ ਕਹਿਣਾ ਚਾਹਾਂਗਾ, ਜੇ ਅੱਜ ਪੰਜਾਬ ਜਿਹੜਾ ਮੇਰਾ ਪ੍ਰਾਂਤ ਹੈ, ਇਹ ਨਸ਼ੇ ਦੀ ਦਲਦਲ 'ਚ ਫਸ ਚੁੱਕਾ ਹੈ, ਇਹਨੂੰ ਕੱਢਣ ਲਈ ਆਓ ਸਾਰੇ ਨੌਜਵਾਨੋ, ਲਾਲਾ ਜੀ ਦੇ ਪਦਚਿੰਨ੍ਹਾਂ ਤੇ ਚੱਲੀਏ, ਸਮਾਜਿਕ ਬੁਰਾਈਆਂ ਦੇ ਖਿਲਾਫ ਲੜੀਏ ਔਰ ਸਮਾਜ ਦੀ ਸੇਵਾ ਕਰੀਏ, ਨਿਸਵਾਰਥ ਭਾਵਨਾ ਸੇਵਾ ਕਰੀਏ। ਇਹੀ ਲਾਲਾ ਜੀ ਨੂੰ ਸੱਚੀ ਸ਼ਰਧਾਂਜਲੀ ਹੈ। ਮੈਂ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗਾ, ਉਹਨਾਂ ਦੇ ਪਦਚਿੰਨ੍ਹਾਂ 'ਤੇ ਚੱਲ ਕੇ ਆਦਰਨੀय ਬਾਬੂ ਵਿਜੇ ਚੋਪੜਾ ਜੀ, ਜਿਨ੍ਹਾਂ ਦੀ ਇੰਨੀ ਉਮਰ ਹੋ ਗਈ ਚੁੱਕੀ ਹੈ, ਉਹ ਫਿਰ ਸਮਾਜ ਸੇਵਾ ਵਾਸਤੇ ਲੱਗੇ ਹੋਏ ਨੇ, ਉਹਨਾਂ ਦੀ ਆਯੂ ਲੰਬੀ ਹੋਵੇ ਔਰ ਇਸੀ ਤਰ੍ਹਾਂ ਸਮਾਜ ਦਾ ਕੰਮ ਕਰਦੇ ਰਹਿਣ। ਔਰ ਅੱਜ ਬਹੁਤ ਸੰਖਿਆ ਦੇ ਵਿੱਚ ਸਾਡੇ ਨਾਲ ਪੰਡਿਤ ਦੀਨਦਿਆਲ ਉਪਾਧਿਆਇ ਸਮ੍ਰਿਤੀ ਮੰਚ ਦੇ ਕਾਰਜਕਰਤਾ ਆਏ ਹੈ। ਇਹ ਸਾਰੇ ਕਾਰਜਕਰਤਾ ਹਮੇਸ਼ਾ, ਪਿਛਲੇ ਸਾਲ ਵੀ ਇਹਨਾਂ ਨੇ ਬਲੱਡ ਦਿੱਤਾ ਸੀ, ਇਸ ਵਾਰ ਵੀ ਦਿੱਤਾ ਹੈ। ਔਰ ਅੱਜ ਦਾ ਜਿਹੜਾ ਸਫਲ ਆਯੋਜਨ ਹੈ, ਇਸ ਆਯੋਜਨ ਦੇ ਪਿੱਛੇ ਆਦਰਨੀय ਵਿਜੇ ਚੋਪੜਾ ਜੀ, ਅਵਿਨਾਸ਼ ਚੋਪੜਾ ਜੀ, ਅਭਿਜੇ ਚੋਪੜਾ ਜੀ ਦਾ, ਨੌਜਵਾਨਾਂ ਨੂੰ ਪਤਾ ਹੈ ਇਹੀ ਪਰਿਵਾਰ ਰਾਸ਼ਟਰ ਨੂੰ ਸਮਰਪਿਤ ਪਰਿਵਾਰ ਹੈ।
ਬਿਲਕੁਲ, ਤੇ ਕੁਝ ਮੁੰਡੇ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਵੱਲੋਂ ਵੀ ਬਲੱਡ ਡੋਨੇਟ ਕੀਤਾ ਗਿਆ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਤੁਹਾਡਾ?
ਨਵਪ੍ਰੀਤ ਸਿੰਘ ਜੀ।
ਉਮਰ ਕਿੰਨੀ ਤੁਹਾਡੀ?
20 ਸਾਲ।
ਓਕੇ, ਤੇ 20 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਬਲੱਡ ਡੋਨੇਟ ਕੀਤਾ ਤੁਸੀਂ?
ਸੈਕਿੰਡ ਵਾਰੀ।
ਦੂਜੀ ਵਾਰ ਕੀਤਾ।
ਹਾਂਜੀ।
ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤੁਹਾਨੂੰ ਆਈ ਹੋਵੇ?
ਨਹੀਂ, ਠੀਕ ਸਰ।
ਠੀਕ ਹੈ, ਔਰ ਕੀ ਲੱਗਦਾ ਕਿ ਬਲੱਡ ਡੋਨੇਟ ਕਰਨਾ ਚਾਹੀਦਾ? ਹੋਰ ਮੁੰਡਿਆਂ ਨੂੰ ਕੀ ਕਹਿਣਾ ਚਾਹੋਗੇ?
ਕਰਨਾ ਚਾਹੀਦਾ ਬਲੱਡ ਡੋਨੇਟ।
ਤੁਹਾਡਾ ਨਾਮ ਕੀ ਹੈ?
जय श्री राम जी, मेरा नाम सचिन विदोड़ी है।
ਪਹਿਲੀ ਵਾਰ ਬਲੱਡ ਡੋਨੇਟ ਕੀਤਾ ਤੁਸੀਂ?
हाँ जी, पहली बार डोनेट किया।
ਡਰ ਤਾਂ ਨਹੀਂ ਲੱਗਾ?
नहीं जी, बिल्कुल जी, इसमें डर की क्या बात है? ये तो रक्तदान सबसे बड़ा दान है, हर किसी को करना चाहिए।
ਤੁਹਾਡਾ ਨਾਮ ਕੀ ਹੈ?
मेरा नाम अभिषेक खरवार है। हाँ जी।
ਔਰ ਪਹਿਲੀ ਵਾਰ ਤੁਸੀਂ ਬਲੱਡ ਡੋਨੇਟ ਕੀਤਾ ਹੈ?
हाँ जी, पहली बार दिया मैंने ब्लड।
ਤਾਂ ਕਿਸੇ ਤਰ੍ਹਾਂ ਦੀ ਕੋਈ ਲੱਗਾ ਹੋਵੇ ਪ੍ਰੋਬਲਮ ਮਹਿਸੂਸ ਹੋਈ ਹੋਵੇ?
नहीं, कोई प्रॉब्लम नहीं है। हम तो स्पोर्ट्स वाले हैं, हम तो खेलते रहते हैं, तो फिट हैं पूरे अच्छे से।
ਬਾਕੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਬਲੱਡ ਡੋਨੇਟ ਕਰਦੇ ਰਹਿਣਾ ਚਾਹੀਦਾ?
मैं चाहता हूँ कि जितने भी नौजवान लोग हैं, सब आएँ, डोनेट करें, ब्लड डोनेट करें और हेल्थ बनाए रखें अपनी। हाँ जी।
ਤੇ ਹੋਰ ਵੀ ਸਾਡੇ ਨਾਲ ਕੁਝ ਮੁੰਡੇ ਮੌਜੂਦ ਨੇ, ਸਪੋਰਟਸ ਪਰਸਨ ਤੁਸੀਂ ਵੀ?
जी मैम, मैं स्पोर्ट्समैन हूँ। मैं एक फिजिकल, मतलब क्या बोलते हैं, जेवलिन थ्रोअर हूँ, प्रोफेशनल जेवलिन थ्रोअर हूँ।
ਓਕੇ, Javelin ਦੇ ਵਿੱਚ ਅੱਜ ਕੱਲ੍ਹ ਨਾਮ ਵੀ ਬੜਾ ਮੁੰਡੇ ਚਮਕਾ ਰਹੇ ਆ ਔਰ ਤੁਸੀਂ ਬਲੱਡ ਡੋਨੇਟ ਕਰਕੇ ਬਹਿ ਗਏ, ਕੀ ਲੱਗਦਾ ਗੇਮ ਤੇ ਕੋਈ ਅਸਰ ਤਾਂ ਨਹੀਂ ਪਏਗਾ?
Yes ma'am. नो मैम, कोई वो असर नहीं पड़ता है ऐसा कुछ से। हाँ, बढ़िया, बहुत बढ़िया।
ਵਧੀਆ। ਠੀਕ ਹੈ ਜੀ, ਤੁਹਾਡਾ ਨਾਮ ਕੀ ਹੈ?
मेरा नाम अविरल कुमार मैम।
ਔਰ ਤੁਸੀਂ ਸਪੋਰਟਸ ਪਰਸਨ ਹੋ?
स्पोर्ट्स पर्सन मैम, मैं क्रिकेटर हूँ ऐसे।
ਓਕੇ, ਤੇ ਔਰ ਕੀ ਲੱਗਦਾ ਕਿ ਬਲੱਡ ਡੋਨੇਟ ਤੁਸੀਂ ਅੱਜ ਪਹਿਲੀ ਵਾਰ ਕੀਤਾ?
यस मैम. यस मैम, पहली बार किया और मुझे काफ़ी अच्छा लगा और मैं और भी सारे यंग स्टूडेंट को प्रेरित मतलब बोलना चाहूँगा कि मैम सब ब्लड डोनेट करें, ताकि जैसे ब्लड तो है कि वो बनता है और ब्लड डोनेट करने से हमारे हेल्थ, ओवरऑल हेल्थ सही रहेगा। तो मैं जितने भी यंगस्टर है सबको बोलना चाहूँगा कि सब जहाँ भी मौका मिले ब्लड अपना डोनेट करें। तो
ਬਿਲਕੁਲ, ਤੇ ਬਲੱਡ ਸਰੀਰ ਦੇ ਵਿੱਚ ਬਣਨਾ ਸ਼ੁਰੂ ਹੋ ਜਾਂਦਾ ਹੈ, ਉਹ ਪ੍ਰੋਸੈਸ ਜਲਦੀ ਹੋ ਜਾਂਦਾ ਸ਼ੁਰੂ।
होता है, Yes ma'am.
Okay,
और जैसे ज़रूरतमंद लोगों को, मतलब ऐसे हम हैं कि ज़रूरतमंद लोगों को मेरी तरफ से ब्लड मिल रहा है, तो हम बहुत भाग्यशाली हैं कि हम ऐसे हैं कि डोनेट कर रहे हैं ब्लड। यस।
ਤੇ ਇਹ ਸੀ ਨੌਜਵਾਨ ਮੁੰਡੇ ਜਿਨ੍ਹਾਂ ਦੇ ਵੱਲੋਂ ਬਲੱਡ ਡੋਨੇਟ ਕੀਤਾ ਗਿਆ ਔਰ ਸਾਡੇ ਨਾਲ ਕੁਝ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਸਰ, ਤੁਹਾਡੇ ਵੱਲੋਂ ਅੱਜ ਬਲੱਡ ਡੋਨੇਟ ਕੀਤਾ ਗਿਆ?
ਹਾਂਜੀ, ਅਜਮੇਰ ਸਿੰਘ ਬਾਦਲ ਜ਼ਿਲ੍ਹਾ ਮੇਰਾ ਨਾਂ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਐਸਸੀ ਮੋਰਚਾ ਦਾ ਪ੍ਰਧਾਨ ਜ਼ਿਲ੍ਹੇ ਦਾ।
ਓਕੇ।
ਮੈਂ ਤਕਰੀਬਨ 12ਵੀਂ 13ਵੀਂ ਵਾਰੇ ਦੇ ਰਿਹਾ ਜੀ ਬਲੱਡ, ਔਰ ਮੈਨੂੰ ਖੁਸ਼ੀ ਹੁੰਦੀ ਆ ਕਿ ਜਦੋਂ ਵੀ ਕੋਈ ਕੈਂਪ ਆਉਂਦਾ, ਇਹ ਸਾਡੀ ਪ੍ਰੇਰਨਾ ਸਾਡੀ ਵਿਜੇ ਚੋਪੜਾ ਜੀ, ਉਹਨਾਂ ਦੇ ਰਹਿਨੁਮਾਈ ਹੇਠ ਸਾਰਾ ਇਹ ਪ੍ਰੋਗਰਾਮ ਚੱਲਦਾ ਔਰ ਅਸੀਂ ਉਹਨਾਂ ਨਾਲ 25-30 ਸਾਲਾਂ ਤੋਂ ਤਕਰੀਬਨ ਜੁੜੇ ਹਾਂ। ਔਰ ਕੋਈ ਵੀ ਧਾਰਮਿਕ ਸਾਡੇ ਪ੍ਰੋਗਰਾਮ ਹੋਏ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਪ੍ਰੋਗਰਾਮ ਹੋਵੇ, ਇਹ ਸਾਰੀ ਪ੍ਰੇਰਨਾ ਵਿਜੇ ਚੋਪੜਾ ਜੀ ਦੀ ਹੈ, ਉਹਨਾਂ ਦੀ ਨਿਮਿਤ ਸਾਰਾ ਇਹ ਪ੍ਰੋਗਰਾਮ ਕਰਦੇ ਹਾਂ। ਔਰ ਅੱਜ ਪਿਛਲੇ ਸਾਲ ਵੀ ਮੇਰੇ ਬੇਟਾ ਨਵਪ੍ਰੀਤ ਸਿੰਘ, ਕਾਕੇ ਆਏ ਇੱਧਰ, ਇੱਕ ਮਿੰਟ ਆਈ ਇੱਧਰ। ਇਹਨਾਂ ਨੇ ਵੀ ਪਿਛਲੇ ਸਾਲ ਵੀ ਦਿੱਤਾ ਸੀ ਮੇਰੇ ਨਾਲ ਤੇ ਅੱਜ ਵੀ ਅਸੀਂ ਦੋਨਾਂ ਨੇ ਇਕੱਠਿਆਂ ਨੇ ਫੇਰ ਬਲੱਡ ਦਿੱਤਾ। ਉਹ ਇਹਦੇ ਸਾਨੂੰ ਮਹਿਸੂਸ ਹੁੰਦਾ ਵੀ ਇੱਦਾਂ ਸਾਲ ਬਾਅਦ ਬਲੱਡ ਕਢਾਉਣ ਨਾਲ ਸਰੀਰ ਜੋ ਸਵਸਥ ਰਹਿੰਦਾ। ਜੋ ਜਿੱਦਾਂ ਸਿਆਣੇ ਕਹਿੰਦੇ ਨਾ ਵੀ ਪੁਰਾਣਾ ਬਲੱਡ ਬਾਹਰ ਨਿਕਲ ਜਾਂਦਾ, ਨਵਾਂ ਨਵਾਂ ਪੈਦਾ ਊਰਜਾ ਪੈਦਾ ਹੁੰਦੀ ਹੈ ਸਰੀਰ ਦੇ ਵਿੱਚ ਤੇ ਸਾਨੂੰ ਖੁਸ਼ੀ ਹੁੰਦੀ ਆ। ਤੋ ਅੱਜ ਵੀ ਅਸੀਂ ਇੱਥੇ ਦੋਨਾਂ ਬੇਟੇ ਔਰ ਮੈਂ ਦੋਨਾਂ ਨੇ ਬਲੱਡ ਦਿੱਤਾ ਹੈ ਔਰ ਸਾਨੂੰ ਕਿਸੇ ਗੱਲ ਦੀ ਕੋਈ ਝਿਜਕ, ਕੋਈ ਇਸ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਕੋਈ ਹੋਈ। ਔਰ ਅਸੀਂ ਹਰ ਸਾਲ ਜਦ ਤੱਕ ਵੀ ਚੋਪੜੇ ਪ੍ਰੇਰਨਾ ਦੇ ਨਾਲ ਚੱਲਦੇ ਰਵਾਂਗੇ, ਹਰ ਸਾਲ ਇੱਦਾਂ ਹੀ ਬਲੱਡ ਦਿੰਦੇ ਰਵਾਂਗੇ। ਔਰ ਅਸੀਂ ਇਹੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਵਿਜੇ ਚੋਪੜਾ ਜੀ ਦੀ ਆਯੂ ਲੰਮੀ ਕਰਨ ਔਰ ਇਸ ਤਰ੍ਹਾਂ ਹੀ ਧਾਰਮਿਕ ਸੰਸਥਾਵਾਂ ਦੇ ਨਾਲ ਜੁੜੇ ਰਹਿਣ ਔਰ ਸਾਡੇ ਜੋ ਵਿਕਾਸ ਹੈ ਉਹ ਹੁੰਦਾ ਰਹੇ।
ਧੰਨਵਾਦ ਜੀ। ਤਾਂ ਸਾਡੇ ਨਾਲ ਨਿਊ ਫਿਟਨੈਸ ਕਲੱਬ ਜਿਮ ਦੇ ਵੀ ਜੋ ਨੌਜਵਾਨ ਹੈ ਉਹ ਵੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਲੱਡ ਡੋਨੇਟ ਕੀਤਾ ਗਿਆ ਤੁਹਾਡੇ ਵੱਲੋਂ ਅੱਜ?
ਹਾਂਜੀ, ਸਾਡੇ ਜਨਰਲ ਟ੍ਰੇਨਰ ਵੱਲੋਂ ਔਰ ਸਾਡੇ ਹੋਰ ਮੈਂਬਰਾਂ ਵੱਲੋਂ, ਜਿਮ ਦੇ ਮੈਂਬਰਾਂ ਵੱਲੋਂ ਸਾਡੇ ਬਲੱਡ ਡੋਨੇਟ ਕੀਤਾ ਗਿਆ। ਬਲੱਡ ਡੋਨੇਟ ਕਰਨਾ ਬਹੁਤ ਵਧੀਆ ਚੀਜ਼ ਆ। ਇਹ ਤਾਂ ਕਈ ਤਰੀਕੇ ਦੀ ਬਿਮਾਰੀ ਵੀ ਖਤਮ ਹੁੰਦੀ ਆ। ਉਸ ਤੋਂ ਬਾਅਦ ਜੇ ਨਵੇਂ ਬਲੱਡ ਸੈਲਸ ਵੀ ਬਣਦੇ ਆ, ਉਹ ਤੁਹਾਡੀ ਸਰੀਰ ਦੀ ਇੰਪਿਉਰਿਟੀਜ਼ ਨੂੰ ਵਧੀਆ ਕਰਦੇ ਆ। ਆਪਾਂ ਨਿਊ ਫਿਟਨੈਸ ਤੋਂ ਵਿੱਚੋਂ ਵੀ ਆਏ ਆ, ਉੱਥੇ ਦੇ ਕਈ ਮੈਂਬਰ ਵੀ ਆਏ ਆ ਸਾਡੇ ਬਲੱਡ ਡੋਨੇਟ ਕਰਨ। ਇੱਥੇ ਬਹੁਤ ਵਧੀਆ ਮਾਹੌਲ ਆ, ਨਾਲੇ ਵਧੀਆ ਤਰੀਕੇ ਨਾਲ ਸਾਡੇ ਮਤਲਬ ਡੋਨੇਟ ਹੋ ਗਿਆ ਵਾ। ਤਾਂ ਉਹ ਵਿਦਇਨ, ਮੈਂ ਤਾਂ ਕਹਿੰਦਾ ਕਿ ਸਾਰਿਆਂ ਨੂੰ 3 ਮਹੀਨੇ ਜਾਂ 6 ਮਹੀਨੇ ਦੇ ਵਿੱਚ ਵਿੱਚ ਬਲੱਡ ਡੋਨੇਟ ਕਰਾਉਣਾ ਚਾਹੀਦਾ ਵਾ।
ਅੱਛਾ,
ਆਪਣੀ ਓਵਰਆਲ ਫਿਟਨੈਸ ਵਾਸਤੇ ਬਹੁਤ ਵਧੀਆ ਵਾ।
ਤੁਸੀਂ ਜਿਮ ਦੇ ਨਾਲ ਵੀ ਜਿਸ ਤਰ੍ਹਾਂ ਜੁੜੇ ਹੋਏ ਹੋ ਤਾਂ ਤੁਹਾਨੂੰ ਨੌਲੇਜ ਵੀ ਹੋਏਗੀ ਇਸ ਚੀਜ਼ ਦੀ ਵੀ ਕਿਸ ਤਰ੍ਹਾਂ ਕਿੰਨੇ ਸਮੇਂ ਦੇ ਵਿੱਚ ਕਹਿੰਦੇ ਕਿ ਜੇ ਬਲੱਡ ਡੋਨੇਟ ਕਰੀਏ ਤਾਂ ਕਿੰਨੇ ਕੁ ਸਮੇਂ ਦੇ ਵਿੱਚ ਉਹ ਬਲੱਡ ਪੂਰਾ ਹੋ ਜਾਂਦਾ ਤੁਹਾਡਾ?
ਵਿਦਇਨ ਤੁਸੀਂ 112 ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਣਾ ਬਲੱਡ ਤੁਸੀਂ ਡੋਨੇਟ ਕਰੋ, ਉਸ ਤੋਂ ਬਾਅਦ 112 ਦਿਨ ਲਾ ਕੇ ਤੁਹਾਡਾ ਪੂਰਾ ਹੋ ਜਾਣਾ। ਨਵੇਂ ਬਲੱਡ ਸੈਲਸ ਵੀ ਬਣੂਗੇ, ਇੰਪਿਉਰਿਟੀਜ਼ ਜਿਹੜੀ ਆ ਉਹ ਤੁਹਾਡੀ ਨਿਕਲੂਗੀਆਂ, ਹੋਰ ਨਿਊ ਬਲੱਡ ਬਣੂਗਾ, ਉਹ ਤੁਹਾਡੇ ਵਾਸਤੇ ਵਧੀਆ, ਸੈਲਸ ਵਧੀਆ ਰਹੋਗੇ, ਤੁਹਾਡੀ ਸਕਿਨ, ਹਾਰਟ ਰੇਟ ਜਿਹੜਾ ਰਹੂਗਾ ਤੁਹਾਡਾ, ਉਹ ਸਾਰਾ ਵਧੀਆ ਰਹੂਗਾ ਤੁਹਾਡਾ।
ਤੇ ਜਿਮ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਜਾਂਦੇ ਹੋ ਤਾਂ ਫਿਰ ਜਿਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਏਗੀ? ਬਲੱਡ ਡੋਨੇਟ ਕੀਤਾ ਤੁਸੀਂ ਅੱਜ ਔਰ ਇੰਨੇ ਟਾਈਮ ਦੇ ਵਿੱਚ?
ਇੱਕ ਦਿਨ ਤੁਸੀਂ ਨਾ ਕਰੋ, ਤੁਸੀਂ ਇੱਕ ਦਿਨ 3-4 ਘੰਟੇ ਤੁਸੀਂ ਰੈਸਟ ਕਰੋ, ਉਸ ਤੋਂ ਬਾਅਦ ਤੁਸੀਂ ਓਵਰਆਲ ਨੋਰਮਲ ਹੋ ਸਕਦੇ। ਤੁਹਾਡੇ ਵੀਨਸ ਜਿਹੜੀਆਂ ਵਾ ਬੰਦ ਹੋ ਜਾਂਦੀਆਂ ਵਾ, ਉਸ ਤੋਂ ਬਾਅਦ ਤੁਸੀਂ ਕੰਮ ਵੀ ਕਰ ਸਕਦੇ, ਕੋਈ ਚੱਕਰ ਨਹੀਂ ਹੋ ਸਕਦਾ। ਤੁਸੀਂ ਆਪਣੀ ਡਾਈਟ ਰੱਖੋ ਇੱਕ ਦਿਨ ਬਸ, ਉਸ ਤੋਂ ਬਾਅਦ ਤੁਹਾਡਾ ਕਵਰ ਹੋ ਜਾਣਾ।
ਤਾਂ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਤਾਂ ਦੇਖਿਆ ਤੁਸੀਂ ਅੱਜ ਸ਼੍ਰੀ ਮਹਾਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਸੀ ਪੰਜਾਬ ਕੇਸਰੀ ਦੇ ਵੱਲੋਂ ਔਰ ਲੋਕਾਂ ਦੇ ਨਾਲ ਗੱਲਬਾਤ ਵੀ ਅਸੀਂ ਕੀਤੀ। ਉਹਨਾਂ ਦੇ ਵੱਲੋਂ ਲੋਕਾਂ ਨੂੰ ਸੰਦੇਸ਼ ਵੀ ਦਿੱਤਾ ਗਿਆ ਕਿ ਕਿਸ ਤਰ੍ਹਾਂ ਬਲੱਡ ਡੋਨੇਸ਼ਨ ਕਰਦੇ ਰਹਿਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਬਲੱਡ ਡੋਨੇਟ ਕਰਦੇ ਹਾਂ ਤਾਂ ਸਰੀਰ ਦੇ ਵਿੱਚ ਨਵਾਂ ਬਲੱਡ ਬਣਨਾ ਸ਼ੁਰੂ ਹੋ ਜਾਂਦਾ ਹੈ ਔਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਸਰੀਰ ਦੇ ਵਿੱਚੋਂ ਕਹਿ ਸਕਦੇ ਕਿ ਇੱਕ ਤਰੀਕੇ ਦੇ ਨਾਲ ਨਿਕਲ ਜਾਂਦੀਆਂ, ਤਾਂ ਜੋ ਖੂਨ ਦਾ ਸੰਚਾਰ ਆ ਉਹ ਵਧੀਆ ਤਰੀਕੇ ਦੇ ਨਾਲ ਚੱਲਦਾ ਹੈ। ਤਾਂ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਵੀ ਦੇਖਣ ਨੂੰ ਮਿਲੀ ਹੈ ਕਿਉਂਕਿ ਜਿਨ੍ਹਾਂ ਦੇ ਵੱਲੋਂ ਲਗਾਤਾਰ ਬਲੱਡ ਡੋਨੇਟ ਕੀਤਾ ਜਾ ਰਿਹਾ ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਤਰ੍ਹਾਂ ਦੀ ਕਦੇ ਕੋਈ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਦੇ ਨਹੀਂ ਕਰਨਾ ਪਿਆ। ਤਾਂ ਅਸੀਂ ਤਾਂ ਇਹੀ ਕਵਾਂਗੇ ਕਿ ਖੂਨਦਾਨ ਸਭ ਤੋਂ ਵੱਡਾ ਦਾਨ ਹੈ, ਤਾਂ ਉਹ ਜ਼ਰੂਰ ਕਰਨਾ ਚਾਹੀਦਾ ਹੈ। ਔਰ ਪੰਜਾਬ ਕੇਸਰੀ ਦੇ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ ਹਰ ਸਾਲ ਲਾਲਾ ਜਗਤ ਨਾਰਾਇਣ ਹੁਣਾਂ ਦੀ ਬਰਸੀ ਦੇ ਉੱਤੇ, ਤਾਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਮੂਲੀਅਤ ਕਰਦੇ ਨੇ ਤੇ ਉਹਨਾਂ ਦੇ ਵੱਲੋਂ ਖੂਨਦਾਨ ਕੀਤਾ ਜਾਂਦਾ ਹੈ।